ਲਓ ਜੀ, ਦਮਨ ਦਾ ਦੂਜਾ ਪੇਪਰ, ਤੀਜਾ, ਚੌਥਾ paper. Bye Daman, all the best. ਉਧਰ ਆਪਣੀ ਆ ਗਈ ਚਾਹ, ਆਪਾਂ ਕਰਦੇ ਪਏ ਹਾਂ ਚਾਹ ਇੰਜੋਏ। ਲਓ ਜੀ, ਆਪਾਂ ਡਿਊਟੀ ਲਾ ਰੱਖੀ ਇੱਧਰ ਤੁਹਾਡੇ ਪ੍ਰਧਾਨ ਸਾਹਿਬ ਦੀ। ਹੈਂ, ਆ ਲਿਫਾਫੇ ਥੱਲੇ ਪੈਕ ਕੀਤੇ ਪਏ ਨੇ, ਕੋਰੀਅਰ ਜਾਣਾ ਆਪਣਾ ਯੂ ਐਸ ਏ ਦਾ। ਸਵੇਰੇ ਸਵੇਰੇ ਮੈਂ ਕਿਹਾ ਤੁਸੀਂ ਪੈਕ ਕਰੋ, ਮੈਂ ਰੋਟੀ ਸਬਜ਼ੀ ਬਣਾ ਲਾਂ।
ਉਹ ਪਾਣੀ ਲਾਉਣਾ ਸੀ, ਗਰਮੀ ਆ, ਸਾਢੇ ਅੱਠ ਹੋ ਗਏ।
ਠੰਡੇ ਨਾਲ ਹੀ ਨਹਾ ਲਿਓ, ਇੰਨੀ ਕੋਈ ਨਹੀਂ ਬਰਫ਼ ਪੈ ਰਹੀ, ਬਰਫ਼ ਨਹੀਂ ਪੈ ਰਹੀ।
ਹਾਂ, ਇੰਨੀ ਕਿੰਨੀ ਬਰਫ਼ ਹੈ ਯਾਰ।
ਆਹ ਨਹੀਂ ਸੂਟ ਪੈਕ ਕਰਨੇ, ਤੁਸੀਂ ਹੋਰ ਹੀ ਚੱਕ ਲਿਆਏ ਹੋ, ਇਹ ਤਾਂ ਦੂਜੀ ਆਂਟੀ ਦੇ ਨੇ, ਇਹਦਾ ਨਿਊਜ਼ੀਲੈਂਡ ਵਾਲੇ ਨੇ, ਆਹ ਨੇ ਆਪਣੇ ਯੂ ਐਸ ਏ ਵਾਲੇ।
ਅੱਛਾ। ਠੀਕ ਆ, ਦੋ ਨੇ।
ਹੂੰ, ਇੱਕ ਹੋਰ ਨੇ ਉੱਥੇ ਪਏ ਨੇ, ਉਹ ਰੱਖ ਆਓ। ਆ ਜਾ ਰਿਹਾ ਕਲਰ ਇੱਕ ਆਪਣੇ ਬਲੈਕ ਤੇ ਬਲੂ ਜਿਹੜੇ ਉਹ ਜਾ ਰਹੇ ਨੇ, ਬਹੁਤ ਫੇਮਸ ਹੋ ਰਿਹਾ। ਬਲੈਕ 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 ਆ ਪਿਆ ਸਾਹਮਣੇ, ਹਾਂ ਚੱਕ ਲਿਆਓ। ਇਹਦੀ ਚੁੰਨੀ ਦੀ ਫੋਟੋ ਖਿੱਚ ਲਓ ਕਿਉਂਕਿ ਸਾਡੀਆਂ ਭੈਣਾਂ ਨੂੰ ਬਹੁਤ ਪਸੰਦ ਆਈ ਚੁੰਨੀ ਤੇ ਆਪਾਂ ਐਵੇਂ ਦੀ ਡਾਈ ਕਰਵਾਉਣੀ ਹੈ। ਵੈਸੇ ਤਾਂ ਸਕਰੀਨਸ਼ਾਟ ਹੈਗਾ ਹੀ ਹੈ ਵੀਡੀਓ 'ਚ, ਪਰ ਵੀ ਇੱਕ ਵਾਰੀ ਫਿਰ ਵੀ ਖਿੱਚ ਹੀ ਲਈਏ ਆਪਾਂ, ਹਨਾ। ਦੁਪੱਟਾ ਟਾਈ ਐਂਡ ਡਾਈ ਕਰਵਾਇਆ। ਤੇ ਇਹ 'ਚ ਕੁਝ ਭੈਣਾਂ ਮੈਨੂੰ ਕਹਿ ਰਹੀਆਂ ਹਨ ਸੱਚ, ਤੇ ਇਹ 'ਚ ਆਪਣਾ ਜਿਹੜਾ ਪਿਓਰ ਕਮਨ ਚਲਾਉਣ ਦਾ ਦੁਪੱਟਾ ਨਾ, ਉਹ ਐਵੇਂ ਦਾ ਟਾਈ ਡਾਈ ਸੋਹਣਾ ਨਹੀਂ ਲੱਗਦਾ। ਜਿਹੜੇ ਆਪਣੇ ਜਿਵੇਂ ਦੂਜੇ ਦੁਪੱਟੇ ਹੋ ਗਏ ਉਹੀ ਸੋਹਣੇ ਲੱਗਦੇ ਨੇ। ਪਿਓਰ ਕਮਲ ਦਾ ਤੇ ਪਿਓ ਮਤਲਬ ਇੱਕ ਕਲਰ ਹੀ ਸੋਹਣਾ ਲੱਗਦਾ। ਤੇ ਆ ਇਹਦੇ ਨਾਲ ਆਪਾਂ ਟਾਈ ਡਾਈ ਕੀਤਾ ਸੀ। ਜਿਨ੍ਹਾਂ ਨੇ ਵੀਡੀਓ ਨਹੀਂ ਦੇਖੀ, ਪੰਜਾਬੀ ਪਹਿਰਾਵੇ ਤੇ ਜਾ ਕੇ ਦੇਖ ਲਿਓ, ਠੀਕ ਹੈ। ਤੇ ਮੈਂ ਇੱਥੇ ਫੇਰ ਕਹਿ ਰਹੀ ਹਾਂ ਕਿ ਇਹ ਸੂਟ ਆਪਣੇ ਕੋਲ ਅਵੇਲੇਬਲ ਨੇ, ਜਿੰਨੇ ਮਰਜ਼ੀ ਤੁਸੀਂ ਲੈ ਸਕਦੇ ਹੋ, ਠੀਕ ਹੈ ਜੀ। ਤੇ ਲਓ ਜੀ, ਇਹਨਾਂ ਦਾ ਪਹਿਲਾਂ ਅਸੀਂ ਕਰੀਏ ਪੈਕਿੰਗ। ਹਜੇ ਅੱਧੇ ਸੂਟ ਉਹ ਪਏ, ਚੱਕ ਲਿਆਓ। ਦੁੱਧ ਫੜਾਓ ਮੈਨੂੰ ਥੱਲੋਂ।
ਦੁੱਧ ਵੀ ਦਿੱਤਾ
ਨਾ ਲਓ ਜੀ, ਅਵਤਾਰ ਚੱਲੇ ਨੇ ਆਫਿਸ। ਮੇਰੀ ਤੁਸੀਂ ਹਾਲਾਤ ਦੇਖ ਸਕਦੇ ਹੋ ਕਿ ਮੈਂ ਨਾ ਖੱਟੀ ਖੱਟੀ ਆਹ ਪਾਈ ਯੈਲੋ ਯੈਲੋ ਸਵੈਟ ਸ਼ਰਟ ਜੀ, ਤੇ ਸਿੰਮੂ ਮੈਨੂੰ ਕਹਿ ਰਹੀ ਤੁਸੀਂ ਸਾਡੀ ਭੂੰਡ ਬਣੇ ਹੋਏ ਹੋ।
ਲੀਜੀਏ ਪਕੜੀਏ।
ਲਿਆਓ ਜੀ। ਜੇ ਕਿਤੇ ਡੋਲੂ ਡਿੱਗ ਗਿਆ, ਕੂੜੇ ਵਾਲਾ ਵੀ ਆ ਗਿਆ। ਕੂੜਾ ਹੈਗਾ ਕੱਲ ਪਾਇਆ ਬਸ।
ਅੱਜ ਲੇਟ ਆਇਆ।
ਹੂੰ, ਚਲ ਵਧੀਆ, ਮੌਸਮ ਐਵੇਂ ਦਾ ਹੋਇਆ ਪਿਆ ਤੇ ਉਹ ਸਾਡਾ ਕੂੜੇ ਵਾਲਾ ਆ ਗਿਆ। ਕੱਲ ਤਾਂ ਮੀਂਹ ਨੇ ਕਮਾਲ ਕਰਤੀ ਤੇ ਅੱਜ ਸਵੇਰੇ ਸਵੇਰੇ ਅਸੀਂ ਆਪਣੇ ਪੁੱਤ ਦੀ ਡਿਊਟੀ ਲਾਈ। ਇੱਥੇ ਨਾ ਪਾਣੀ ਖੜ ਜਾਂਦਾ, ਮੈਂ ਸਾਰਾ ਇਹ ਕੱਢ ਦੇ, ਚੰਗੀ ਤਰ੍ਹਾਂ ਸਾਫ਼ ਕਰ ਦੇ। ਦਮਨ ਕਹਿੰਦੀ ਮੈਨੂੰ ਵਿਹੜੇ 'ਚ ਝਾੜੂ ਲਾਉਣ ਦਾ ਮਜ਼ਾ ਹੀ ਬੜਾ ਆਉਂਦਾ।
ਰੋਜ਼ ਤੁਸੀਂ ਅੰਦਰ ਲਗਾ ਲਓ।
ਹੈਂ, ਅੱਛਾ ਤਾਂ ਮਜ਼ਾ ਆਉਂਦਾ। ਤੇ ਗਾਈਜ਼, ਅੱਜ ਧੁੱਪ ਚੜ ਗਈ ਹੈ ਸਾਡੇ, ਬਹੁਤ ਵਧੀਆ ਧੁੱਪ ਚੜੀ ਹੋਈ ਹੈ ਤੇ ਮੌਸਮ ਸਾਫ਼ ਆ। ਕਦੇ ਤਾਂ ਹੋ ਜਾਂਦਾ ਬੱਦਲ ਤੇ ਕਦੇ ਨਿਕਲ ਜਾਂਦੀ ਧੁੱਪ। ਤੇ ਆਪਣੀ ਇੱਕ ਭੈਣ ਦਾ ਜੰਮੂ ਤੋਂ ਫੋਨ ਆਇਆ ਸੀ, ਉਹ ਕਹਿ ਰਹੇ ਸਾਡੇ ਤਾਂ ਮੀਂਹ ਪੈ ਰਿਹਾ ਬਹੁਤ ਜ਼ਿਆਦਾ। ਤੇ ਮੈਂ ਕਿਹਾ ਸਾਡੇ ਕੱਲ੍ਹ ਪਿਆ ਹਟਿਆ, ਹਜੇ ਤੱਕ ਤਾਂ ਸਵੇਰ ਦਾ ਪਿਆ ਨਹੀਂ ਹੈਗਾ। ਟਾਈਮ ਹੋ ਵੱਜ ਗਏ ਨੌ, ਟਾਈਮ ਵੱਜ ਗਏ ਨੌ। ਦਮੂ ਚਾਚੂ ਵਾਂਗੂ ਟਾਈਮ ਵੱਜ ਗਏ ਨੌ, ਨੌ
ਇਹ ਨਹੀਂ ਕਿ ਟਾਈਮ ਹੋ ਗਿਆ ਨੌ ਨੌ।
ਟਾਈਮ ਟਾਈਮ ਵੱਜ ਗਏ ਨੌ। ਹੁਣ ਦੇਖਦੇ ਆ ਮੀਂਹ ਆਉਂਦਾ ਕਿ ਨਹੀਂ ਆਉਂਦਾ। ਤੇ ਚਲੋ ਜੀ, ਦਮੂ ਬਾਹਰੋਂ ਝਾੜੂ ਲਾ ਰਹੀ, ਮੈਂ ਅੰਦਰ ਦਾ ਕਰ ਲਾਂ। ਤੇ ਅੱਜ ਫੇਰ ਜਾਣਾ ਜੀ ਅਸੀਂ ਪਿੰਡ। ਤੇ ਪਿੰਡ ਜਾਣਾ ਕਿੰਨੇ ਵਜੇ ਆ, ਹਜੇ ਇਹ ਕੁਛ ਨਹੀਂ ਪਤਾ ਕਿੰਨੇ ਕੁ ਵਜੇ ਜਾਣਾ। ਪਹਿਲਾਂ ਇੱਧਰ ਦੇ ਕੰਮ ਕਰ ਲਈਏ ਕਿਉਂਕਿ ਸਾਡੀ ਭੈਣ ਆ ਰਹੇ ਨੇ ਇੱਕ ਸਾਨੂੰ ਮਿਲਣ ਵਾਸਤੇ ਸਪੈਸ਼ਲ, ਤੇ ਉਹਨਾਂ ਨੂੰ ਮਿਲਣਾ।
ਤੇ ਜਾਣਾ ਪੈਣਾ ਆਪਾਂ ਨੂੰ, ਤੇ ਕੁਛ ਆਪਣੇ ਬਾਜ਼ਾਰ ਦੇ ਕੰਮ ਨੇ, ਉਹ ਵੀ ਨਿਬੇੜਨੇ ਆ ਆਪਾਂ ਨੇ, ਠੀਕ ਹੈ। ਤਾਂ ਲਓ ਜੀ, ਮੈਂ ਆਪਣੀਆਂ ਭੈਣਾਂ ਨੂੰ ਨਾ ਥੋੜ੍ਹੇ ਜਿਹੇ ਵਲੌਗ 'ਚ ਸੂਟ ਦਿਖਾ ਦਾਂ, ਜਿਹੜੀਆਂ ਮੇਰੀਆਂ ਭੈਣਾਂ ਕਹਿ ਰਹੀਆਂ ਜੋਰਜੱਟ ਦੇ ਹੋਰ ਆਏ ਨੇ ਤਾਂ ਦੱਸਿਓ। ਮੈਂ ਹਜੇ ਇਹਦੀ ਵੀਡੀਓ ਨਹੀਂ ਸ਼ੂਟ ਕਰ ਪਾਈ ਕਿਉਂਕਿ ਮੈਨੂੰ ਟਾਈਮ ਨਹੀਂ ਲੱਗਣ ਡਿਆ। ਤੇ ਕੁਝ ਕੁ ਭੈਣਾਂ ਦੇ ਕੋਰੀਅਰ ਚੱਲੇ ਨੇ ਸਾਰੇ, ਇੱਧਰ ਪਏ ਨੇ, ਅੱਧੇ ਉੱਧਰ ਪਏ ਨੇ, ਉਹ ਬਾਅਦ 'ਚ ਪੈਕ ਕਰਨੇ। ਤੇ ਇਹ ਆਪਣੇ ਕੋਲ ਆਏ ਨੇ ਜੀ ਦੁਬਾਰਾ ਫੇਰ ਪ੍ਰਿੰਟ, ਬੜੇ ਸੋਹਣੇ ਨੇ। ਲਓ ਮੈਂ ਇੱਥੇ ਦਿਖਾ ਦਾਂ ਤੁਹਾਨੂੰ। ਨਾ ਸਮਾਨ ਚੱਕੋ ਯਾਰ, ਇੱਥੇ ਕੀ ਗਾਹ ਪਾਇਆ ਪਿਆ ਤੁਸੀਂ ਮੇਰੇ ਟੇਬਲ 'ਤੇ। ਇੱਕ ਆਹ ਹੈ ਬਲੈਕ ਕਲਰ, ਬੜਾ ਸੋਹਣਾ। ਇਹਦੀ ਤੁਸੀਂ ਫਰੋਕ ਸੂਟ ਵੀ ਬਣਾ ਸਕਦੇ ਹੋ, ਕੋਈ ਜੋ ਵੀ ਕੋਟ ਸੈਟ ਬਣਾਉਣਾ ਉਹ ਬਣਾ ਸਕਦੇ ਹੋ। ਇੱਕ ਆਹ ਕਲਰ ਬਹੁਤ ਸੋਹਣਾ, ਪਿੰਕ ਕਲਰ, ਮੇਰੇ ਨੇਲ ਪੇਂਟ ਨਾਲ ਜੋਰਜੱਟ ਫੈਬਰਿਕ ਹੈ ਜੀ ਇਹ। ਇੱਕ ਆਪਣੇ ਕੋਲ ਆਹ ਕਲਰ ਹੈ, ਬਹੁਤ ਪਿਆਰੇ ਸਾਰੇ ਕਲਰ ਨੇ। ਇੱਕ ਆਪਣੇ ਕੋਲ ਆਹ ਹੈ ਜੀ ਬਲੈਕ, ਇੱਕ ਆਪਣੇ ਕੋਲ ਆਹ ਹੈ, ਠੀਕ ਹੈ। ਇੱਕ ਵਾਰੀ ਮੈਂ ਇੱਥੇ ਦਿਖਾ ਦਾਂ, ਬਾਕੀ ਮੈਂ ਤੁਹਾਨੂੰ ਪੰਜਾਬੀ ਪਹਿਰਾਵਾ ਜਾ ਕੇ ਸਬਸਕ੍ਰਾਈਬ ਕਰ ਲਿਓ, ਉੱਥੇ ਵੀ ਦਿਖਾਉਂਗੀ। ਇਹ ਆਪਣੇ ਕੋਲ ਸਿਰਫ ਕੱਲੀ ਸ਼ਰਟ ਹੈ ਜੀ, ਜੇ ਕਿਸੇ ਨੇ ਸ਼ਰਟ ਬਾਈ ਕਰਨੀ ਹੈ ਤਾਂ ਸ਼ਰਟ ਬਾਈ ਕਰ ਸਕਦਾ। ਤੇ ਲਓ ਜੀ, ਇੱਕ ਆਪਣੇ ਕੋਲ ਆਹ ਪ੍ਰਿੰਟ, ਸਾਰੇ ਪ੍ਰਿੰਟ ਬਹੁਤ ਪਿਆਰੇ ਨੇ, ਬਹੁਤ ਪਿਆਰੇ ਨੇ, ਕੋਈ ਪ੍ਰਿੰਟ ਛੱਡਣ ਵਾਲਾ ਨਹੀਂ, ਤੇ ਨਾ ਛੱਡਿਓ ਹੀ, ਠੀਕ ਹੈ। ਲਓ ਜੀ, ਇੱਕ ਆਹ ਪ੍ਰਿੰਟ ਆ ਗਿਆ, ਇੱਕ ਆਹ ਆ ਗਿਆ। ਲਓ ਜੀ, ਇਹ ਸੂਟ ਆਪਣੇ ਕੋਲ ਅਵੇਲੇਬਲ ਨੇ, ਕਿਸੇ ਵੀ ਭੈਣ ਨੂੰ ਚਾਹੀਦੇ ਤਾਂ ਲੈ ਸਕਦੇ ਹੋ ਤੁਸੀਂ। ਤੇ ਆਪਣਾ ਕਾਟਨ ਦਾ ਫੈਬਰਿਕ ਆ, ਜਿਹੜੀ ਆਪਾਂ ਵੀਡੀਓ ਪਾਈ ਸੀ, ਇਹਨਾਂ ਚੋਂ ਵੀ ਆਪਣੇ ਕੋਲ ਸੂਟ ਪਏ ਨੇ, ਜੇ ਕਿਸੇ ਨੇ ਬਾਏ ਕਰਨੇ ਤਾਂ ਤੁਸੀਂ ਕਰ ਸਕਦੇ ਹੋ। ਇੱਧਰ ਤੁਹਾਨੂੰ ਮੈਂ ਦਿਖਾ ਦਾਂ, ਇੱਕ ਸਾਡੇ ਭੈਣ ਨੇ ਬਾਦਸ਼ਾਹਪੁਰ ਤੋਂ ਉਹ ਕਹਿ ਰਹੇ ਸੀ, ਤੇ ਆਹ ਭੈਣੇ ਮੇਰੇ ਕੋਲ ਦੋ ਕਲਰ ਹੀ ਰਹਿ ਗਏ ਨੇ। ਇੱਕ ਤਾਂ ਯੈਲੋ ਕਲਰ, ਜੋ ਆਏ ਤੁਹਾਨੂੰ ਕੈਮਰੇ 'ਚ ਦਿਖ ਰਿਹਾ ਉਹੀ ਸਹੀ ਕਲਰ ਆ, ਐਕੂਰੇਟ ਹੈ, ਲਾਈਟ ਯੈਲੋ ਜਿਹਾ, ਤੇ ਇੱਕ ਆਹ ਹੈਗਾ ਬਲੂ ਸ਼ੇਡ, ਠੀਕ ਹੈ। ਆਹ ਦੋ ਹੀ ਆਪਣੇ ਕੋਲ ਸੂਟ ਅਵੇਲੇਬਲ ਨੇ, ਜਿਹਨੂੰ ਚਾਹੀਦੇ ਨੇ ਲੈ ਸਕਦਾ, ਠੀਕ ਹੈ। ਬਾਕੀ ਆਪਣੇ ਕੋਲ ਬਲੈਕ ਵਾਲੇ ਪਏ ਹੋਏ ਨੇ, ਆਇਆ ਸਟਾਕ ਆਪਣੇ ਕੋਲ ਵਾਧੂ, ਇਹ ਵੀ ਤੁਸੀਂ ਲੈ ਸਕਦੇ ਹੋ। ਬਲੂ ਖਤਮ ਨੇ ਹਜੇ ਇਹਨਾਂ 'ਚ। ਲਾ ਲਿਆ ਝਾੜੂ? ਤੇ ਇੱਥੇ ਨਹੀਂ ਬਹਿਣਾ, ਕੰਮ ਕਰੀਏ। ਉੱਠੋ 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 ਉੱਠੋ, ਚਲੋ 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 ਉੱਠੋ।
ਉੱਠ ਤੂੰ।
ਲਓ ਜੀ, ਮੈਂ ਦਮੂ ਕੋ ਕਰਾਵਾਂ ਕੰਮ। ਤੇ ਦਮਨ ਦਾ ਪੇਪਰ ਹੋ ਗਿਆ ਕੱਲ। ਦਮਨ, ਦੱਸਿਓ ਕਿਵੇਂ ਦਾ ਹੋਇਆ ਤੁਹਾਡਾ ਪੇਪਰ?
ਬਹੁਤ ਵਧੀਆ।
ਬਹੁਤ ਵਧੀਆ। ਪੇਪਰ ਕਾਹਦਾ ਸੀ ਇਹ ਵੀ ਦੱਸ ਦਿਓ। ਹਿੰਦੀ ਦਾ।
ਹਿੰਦੀ।
ਤੇ ਦਮੂ ਕਹਿੰਦੀ ਮੰਮਾ ਹਿੰਦੀ ਦਾ ਮੇਰਾ ਪੇਪਰ ਬਹੁਤ ਘੈਂਟ ਹੋਇਆ, ਸਾਰੇ ਹੀ ਘੈਂਟ ਹੋਏ ਨੇ ਕਹਿੰਦੀ। ਤੇ ਬਾਕੀ ਹੁਣ ਦਮਨ ਦਾ ਨੈਕਸਟ ਪੇਪਰ ਹੈਗਾ ਮੈਥਸ, ਤੇ ਮੈਥ ਦੇ ਪੇਪਰ 'ਚ ਹੈਗੀਆਂ ਤਿੰਨ ਛੁੱਟੀਆਂ, ਚਾਰ,
ਮੈਥ। ਦਸ।
ਹਾਏ ਦਸ ਛੁੱਟੀਆਂ ਨੇ। ਬਹੁਤ ਛੁੱਟੀਆਂ ਇਸ ਵਾਰ ਕੀਤੀਆਂ ਨੇ, ਸੱਚੀ ਬਹੁਤ ਛੁੱਟੀਆਂ ਹੋਈਆਂ ਨੇ। ਇਹਨਾਂ ਦੇ ਪੇਪਰ ਇੰਨੇ ਲੰਬੇ ਚੱਲਣ ਡੇ ਨਾ, ਪੁੱਛੋ ਨਾ।
ਦਸ ਪਤਾ ਨਹੀਂ ਬਾਰਾਂ।
ਹੂੰ ਚਲੋ ਕੋਈ ਨਹੀਂ, ਬਸ ਅੱਜ ਦਮਨ ਨੇ ਮੇਰੇ ਨਾਲ ਥੋੜੀ ਹੈਲਪ ਕਰਵਾਉਣੀ ਹੈ, ਨਹੀਂ ਤੇ ਆਪਾਂ ਦਮਨ ਨੂੰ ਫੇਰ ਲਾ ਦੇਣਾ ਪੜਨ ਵਾਸਤੇ ਜਿੰਨਾ ਚਿਰ ਦਮਨ ਦੇ ਪੇਪਰ ਨਹੀਂ ਖਤਮ ਹੁੰਦੇ। ਤੇ ਆਹ ਕਰਾਓ ਸਰਦਾਰ ਸਾਹਿਬ ਕੋਰੀਅਰ ਤੁਸੀਂ, ਠੀਕ ਹੈ। ਅੱਛਾ, ਬਲੈਕ ਸੂਟ ਜਾ ਰਹੇ। ਚੱਲ ਉੱਠ ਪੁੱਤਰੀ, ਉੱਠ ਜਾ, ਆ ਜਾ ਆ ਜਾ ਆ ਜਾ, ਆ ਜਾ, ਆ ਜਾ ਮੇਰਾ ਪੁੱਤ ਆ ਜਾ। ਆਹ ਤਾਂ ਚੱਕ ਲੈ ਨਾਲ, ਇੱਥੇ ਰੱਖ ਰੱਖਿਆ, ਇੱਥੇ ਮੇਕਅਪ ਕਰਨਾ ਆਪਾਂ ਨੇ। ਹੂੰ ਸੂਟਾਂ ਨੂੰ ਕਰਵਾਉਣਾ, ਫੜ।
ਸੂਟਾਂ ਨੂੰ ਕਰਵਾਉਣਾ। ਸੂਟਾਂ ਦੀ ਪੈਟੀ।
ਹੂੰ, ਡੈਂਟਿੰਗ ਪੈਂਟਿੰਗ ਕਰਨੀ ਸੂਟਾਂ ਦੀ। ਫੜ ਲੈ ਫੜ। ਲਓ ਜੀ, ਇੱਕ ਭੈਣ ਕਹਿ ਰਹੀ ਸੀ ਸੱਚ ਮੈਂ ਇੱਥੇ ਦਿਖਾ ਦਾਂ ਬੰਬਰ ਦਾ ਦੁਪੱਟਾ। ਬੰਬਰ ਦਾ ਦੁਪੱਟਾ ਦੇਖ ਸਕਦੇ ਹੋ ਤੁਸੀਂ, ਇਹ ਵਾਈਟ ਆਪਣੇ ਕੋਲ, ਠੀਕ ਹੈ। ਬਹੁਤ ਬਹੁਤ ਪਿਆਰਾ। ਜੇ ਕਿਸੇ ਨੇ ਪਿਓਰ ਜਾਰਜਟ ਦਾ ਦੁਪੱਟਾ ਲੈਣਾ, ਉਹ ਵੀ ਤੁਸੀਂ ਮੈਨੂੰ ਮੈਸੇਜ ਕਰਕੇ ਦੱਸ ਸਕਦੇ ਹੋ, ਉਹ ਵੀ ਆਪਣੇ ਕੋਲ ਅਵੇਲੇਬਲ ਹੈ ਜੀ, ਠੀਕ ਹੈ। ਆ ਜਾਓ ਪੁੱਤਰੀ, ਆ ਜਾਓ, ਨੇਲ ਪੇਂਟ ਲਾਉਣ ਦਾ ਟਾਈਮ ਨਹੀਂ ਹੈਗਾ। ਤੇ ਚਲੋ ਜੀ, ਪਹਿਲਾਂ ਕੰਮ ਕਾਰ ਕਰ ਲਾਂ ਮੈਂ, ਫਿਰ ਤੁਹਾਨੂੰ ਮਿਲਦੇ ਹਾਂ। ਦਮੂ ਵੀਡੀਓ ਵੀ ਸ਼ੂਟ ਕਰਨੀ ਉਹਦੀ ਡੰਮੀ ਵਾਲੀ, ਆ ਜਾ। ਚੱਲ ਬਿਸਤਰੇ ਚੱਕੀਏ, ਬਾਰਾਂ ਵਜ ਚੱਲੇ ਨੇ, ਆਪਾਂ ਨੇ ਬਿਸਤਰੇ ਨਹੀਂ ਚੱਕੇ ਹਜੇ ਤੱਕ, ਪੌਣੇ ਦਸ ਦਾ ਟਾਈਮ ਹੋ ਗਿਆ। ਆ ਜਾ। ਇੱਧਰ ਆਪਾਂ ਨੇ ਜਿਹੜੇ ਸੂਟ ਜਾਣੇ ਨੇ ਮਾਸਟਰਾਂ ਕੋਲ, ਉਹਨਾਂ ਤੇ ਸਾਰਾ ਆਪਣੇ ਕੰਮ ਕਰਤਾ, ਸਲਿੱਪਾਂ ਸਲਿੱਪਾਂ ਲਾ ਕੇ ਰੱਖਤੀਆਂ ਨੇ, ਬਸ ਹੁਣ ਜਾਂਦੇ ਹੋਏ ਆਪਣੇ ਫੜਾ ਕੇ ਜਾਣੇ ਨੇ। ਆ ਜਾ ਦਮੂ, ਆ ਜਾ ਮੇਰਾ ਪੁੱਤ ਬਣ ਕੇ ਆ ਜਾ। ਲੋ ਜੀ, ਹੁਣ ਆਪਾਂ ਵਿੱਚੋਂ ਟਾਈਮ ਦੇ ਟਾਈਮ ਕੱਢ ਕੇ ਆਪਾਂ ਕਰਨ ਲੱਗੇ ਹਾਂ ਵੀਡੀਓ ਸ਼ੂਟ। ਇਹ ਆਪਣੇ ਕਾਟਨ ਦੇ ਸੂਟ ਰੈਡੀ ਹੋਏ ਨੇ ਜੀ, ਕਾਟਨ ਫੈਬਰਿਕ ਬਹੁਤ ਵਧੀਆ ਫੈਬਰਿਕ ਹੈ, ਰੂਬੀ ਦਾ ਫੈਬਰਿਕ ਆ, ਤੇ ਇਹਦੇ ਤੇ ਆਪਾਂ ਨੇ ਵਰਕ ਕਰਵਾਇਆ। ਮੈਂ ਇਹਦੀ ਵੀਡੀਓ ਪਾਈ ਸੀ। ਲਓ ਜੀ, ਬਹੁਤ ਸੋਹਣਾ ਵਰਕ ਹੋਇਆ, ਬਹੁਤ ਹੀ ਪਿਆਰਾ, ਚਾਕਾਂ ਤੇ, ਘੇਰੇ ਤੇ, ਤੇ ਇੱਧਰ ਬਾਹਾਂ ਤੇ, ਤੇ ਵਿੱਚ ਆਪਾਂ ਨੇ ਬੂਟੀ ਦਿੱਤੀ ਹੈ। ਕਿੱਥੇ ਆ ਉਹ? ਉਹ ਕਿੱਥੇ ਕਲਚਰ ਜਿਹੜਾ ਆਪਾਂ ਰੱਖਿਆ ਛੋਟਾ?
ਪਿਆ ਨਹੀਂ ਪਤਾ, ਪਿਆ ਨਹੀਂ, ਮੈਂ ਕਹਿ ਰਹੀ ਹਾਂ ਪਿਆ ਨਹੀਂ, ਪਤਾ ਨਹੀਂ।
ਇਹ ਹੈ ਜੀ, ਇਹਦੇ ਨਾਲ ਦੁਪੱਟਾ ਰੱਖਿਆ ਆਪਾਂ, ਬਹੁਤ ਪਿਆਰਾ ਦੁਪੱਟਾ ਇਹ, ਜਿਵੇਂ ਸਾਡੀ ਆਂਟੀਆਂ ਕਹਿੰਦੀਆਂ ਨਾ ਮੇਰੇ ਸਿਰ ਤੇ ਟਿਕ ਜੇ, ਉਹ ਦੁਪੱਟਾ ਇਹ। ਓਕੇ ਆ
ਓਕੇ ਹੈ। ਵੱਟ ਜੇ ਬਾਲੇ ਹੀ ਨਹੀਂ ਪਏ ਹੋਏ।
ਵੱਟ ਪੁੱਤ ਫਿਰ ਆਪਾਂ ਹੁਣ ਜਦੋਂ ਆਪਾਂ ਇਹਦੀ ਪੈਕਿੰਗ ਕਰਾਂਗੇ, ਪ੍ਰੈਸ ਕਰਕੇ ਕਰਾਂਗੇ, ਠੀਕ ਹੈ?
ਠੀਕ ਹੈ।
ਬੇਫਿਕਰ ਰਹੋ, ਵੱਟ ਵੁੱਟ ਸਾਰੇ ਨਿਕਲ ਜਾਣੇ। ਉਹ ਪਿੰਨ ਲਿਆਉਣੀ ਸੀ ਯਾਰ, ਪਿੰਨ ਤਾਂ ਲਿਆਂਦੀ ਨਹੀਂ ਆਪਾਂ ਨੇ। ਹੂੰ
ਚੁਟਕੀ ਲਾ ਦੇ ਚੁਟਕੀ।
ਚੁਟਕੀ ਚੁਟਕੀ ਨਹੀਂ ਲੱਗੇਗੀ। ਲਓ ਜੀ, ਦੁਪੱਟਾ ਵੀ ਆਪਾਂ ਨੇ ਲੇਸ ਨਾਲ ਰੈਡੀ ਕੀਤਾ, ਬੜਾ ਹੀ ਪਿਆਰਾ, ਬੜਾ ਹੀ ਪਿਆਰਾ। ਤੇ ਹੁਣ ਇਹਦੀ ਵੀਡੀਓ ਸ਼ੂਟ ਕਰੇਗਾ ਸਾਡਾ ਦਮਨਪ੍ਰੀਤ ਕੌਰ ਬਾਸੀ, ਠੀਕ ਹੈ। ਲਓ ਜੀ, ਜੇ ਕਿਸੇ ਮੇਰੀ ਭੈਣ ਭਰਾ ਨੇ ਕਰਾਉਣਾ ਤਾਂ ਸਾਡਾ ਪੰਜਾਬੀ ਪਹਿਰਾਵਾ ਚੈਨਲ ਆ, ਉੱਤੇ ਮੇਰਾ ਨੰਬਰ ਦਿੱਤਾ ਹੋਇਆ nine eight one four seven nine zero two eight three, ਉੱਥੇ ਜਾ ਕੇ ਮੈਨੂੰ ਮੈਸੇਜ ਕਰਕੇ ਸੇਮ ਡਿਜ਼ਾਈਨ ਰੈਡੀ ਕਰਵਾਉਣਾ ਤੇ ਐਨੀ ਫੈਬਰਿਕ, ਕਿਸੇ ਵੀ ਫੈਬਰਿਕ ਤੇ ਤੁਸੀਂ ਕਰਵਾ ਸਕਦੇ ਹੋ, ਠੀਕ ਹੈ ਜੀ।
ਸਪੋਜ਼ ਕਰੋ ਮੰਮਾ ਆਪਾਂ ਬਾਹਰ ਲੱਗੇ, ਪਾਣੀ 'ਚ ਦੁਪੱਟਾ ਡਿੱਗ ਗਿਆ ਫਿਰ?
ਐ ਕਿਵੇਂ ਡਿੱਗ ਗਿਆ? ਚਲ
ਬਾਹਰ ਕੱਢੋ।
ਆ ਸਹੀ ਨਹੀਂ ਹੈਗੀ ਉਹਦੇ। ਲਓ ਜੀ, ਹੁਣ ਦਮੂ ਦੀ ਵਾਰੀ, ਵੋਟੀ ਨੂੰ ਲੈ ਕੇ ਜਾ ਰਹੀ ਦਮੂ। ਹੁਣ ਦਮੂ ਦੀ ਵਾਰੀ, ਬੋਟਮ ਤਾਂ ਲੈ ਕੇ ਆ।
ਤੁਸੀਂ ਲੈ ਕੇ ਆਓ।
ਹਮ, ਮੈਂ ਲੈ ਕੇ ਆਉਣੀ ਆ।
ਨਹਾਤੀ ਵੀ ਨਹੀਂ ਹੈਗੀ ਮੈਂ।
ਨਾਤੀ ਵੀ ਨਹੀਂ ਹੈਗੀ ਵਿਚਾਰੀ ਕੁੜੀ ਹੈ।
ਠੀਕ ਹੈ।
ਸਹੀ ਹੈ, ਸਹੀ ਹੈ।
ਬਾਹਾਂ ਯਾਰ ਰਹਿਣਾ ਕੋਈ ਨਾ।
ਲਿਆਉਂਦੇ ਅੱਜ ਸਮਾਨ ਇਹਦਾ, ਉਹ ਲੱਭੀਆਂ ਨਹੀਂ ਪਿੰਨਾਂ ਜੀਆਂ, ਹੋਰ ਲੈ ਕੇ ਆਉਂਦੇ ਆ, ਠੀਕ ਹੈ।
ਬਸ ਇਹ ਰਹਿਣ।
ਹੂੰ ਬਸ ਸਹੀ ਸਹੀ। ਲਿਆਵਾਂ ਬੋਟਮ?
ਹਮ,
ਲਓ ਦਮਨ ਜੀ, ਦਮਨ ਜੀ, ਦਮਨ ਜੀ ਜੀ ਪਕੜੋ ਜੀ।
ਦੋ ਮਿੰਟ।
ਸਾਡੀ ਵੀਡੀਓ ਸ਼ੂਟਿੰਗ ਦੀ ਤਿਆਰੀ ਚੱਲ ਰਹੀ ਹੈ ਫੁੱਲ। ਤੇ ਇਹ ਜਾ ਕੇ ਪੰਜਾਬੀ ਪਹਿਰਾਵਾ ਆਪਣਾ ਇੰਸਟਾਗ੍ਰਾਮ ਪੇਜ ਆ ਜੀ, ਉੱਥੇ ਜਾ ਕੇ ਆਪਾਂ ਨੂੰ ਕਰ ਲਿਓ ਫੋਲੋ ਤੇ ਉੱਥੇ ਤੁਹਾਨੂੰ ਘੈਂਟ ਘੈਂਟ ਸੂਟਾਂ ਦੀਆਂ ਵੀਡੀਓ ਦੇਖਣ ਨੂੰ ਮਿਲਣਗੀਆਂ।
ਚੱਲ ਸਾਡੇ ਅੱਜ ਛੇੜਿਆ ਖਰਾਬ ਹੋ ਜੂ।
ਹਾਂ, ਨਹੀਂ ਨਹੀਂ, ਸਹੀ ਹੈ, ਸਹੀ ਹੈ, ਛੇੜਨ ਦੀ ਲੋੜ ਹੀ ਨਹੀਂ। ਲਓ ਜੀ, ਦਮਨ ਸਾਡੀ ਪੂਰੀ ਡਿਊਟੀ ਨਿਭਾ ਰਿਹਾ, ਆਪਣੀ ਡਿਊਟੀ ਨਿਭਾ ਕੇ ਉਧਰ ਵੀਡੀਓ ਸ਼ੂਟ ਕਰਕੇ ਤੇ ਹੁਣ ਦਮਨ ਲਾ ਰਿਹਾ ਪੋਚੇ। ਅੱਜ ਤਾਂ ਦਮਨ ਨੇ ਘਰ ਐਨ ਕਰਤਾ, ਚਮਕਾਤਾ ਦਮਨ ਹੈ, ਸਾਫ਼ ਕਰਤਾ, ਚਮਕਾਤਾ।
ਸਾਫ।
ਦਮਨ ਕਹਿੰਦੀ ਮੰਮਾ ਬਹੁਤ ਦਿਨ ਹੋ ਗਏ ਮੈਨੂੰ ਖਿਝ ਚੜਨ ਡਈ ਸੀ ਕਿ ਮੈਨੂੰ ਸਫਾਈ ਪਸੰਦ ਨਹੀਂ ਸੀ ਆ ਰਹੀ ਮੰਮਾ ਦੀ। ਦਮਨ ਆਪ ਕਰਨ ਲੱਗੀ ਹੈ ਤੇ ਦਮਨ ਨੇ ਐਨ ਪੂਰੀ ਸੈਟਿੰਗ, ਪੂਰੀ ਦਮਨ ਨੇ ਘੈਂਟ ਸੈਟਿੰਗ ਕਰਤੀ। ਮੈਂ ਦਿਖਾਨੀ ਆ ਤੁਹਾਨੂੰ ਅੰਦਰੋਂ।
ਉਹ ਜਾਏ ਨੂੰ ਪੁੱਛ ਲੱਗਿਆ।
ਇੱਥੇ ਵੀ ਲੱਗਿਆ, ਇੱਥੇ ਪੱਖਾ ਲਾ ਲੈਣਾ ਸੀ।
ਹਾਂ ਹਾਂ। ਬਸ ਰਹਿਣ ਦੇ, ਤੁਸੀਂ ਬੈਠੇ ਰਹੋ ਅੰਦਰ।
ਐਸ ਪਾਸੇ ਨਹੀਂ ਲੱਗਿਆ, ਮੈਂ ਇਸ ਪਾਸੇ ਦਿਖਾ ਦਾਂ।
ਬਸ ਸਭ ਪਾਸੇ ਲੱਗਿਆ।
ਨਹੀਂ, ਆਹ ਦੇਖੋ, ਤੇ ਦਮਨ ਨੇ ਨਾ ਇਧਰੋਂ ਉਹ ਸੋਫਾ ਚੱਕ ਕੇ ਨਾ, ਕਹਿੰਦੀ ਮੰਮਾ ਉੱਥੇ ਬਹੁਤ ਜ਼ਿਆਦਾ ਨਾ ਟਾਈਟ ਹੋ ਗਿਆ ਸੀ, ਤੇ ਦਮਨ ਨੇ ਇੱਧਰ ਰੱਖਤਾ, ਉਧਰੋਂ ਖੁੱਲਾ ਕਰਤਾ। ਤੇ ਅੰਦਰ ਬਾਸੀ ਸਬਜ਼ੀ ਚੱਲ ਰਹੀ ਹੈ, ਆਫਿਸ ਚੱਲ ਰਿਹਾ, ਉਹ ਦੇਖੋ ਸਾਹਮਣੇ ਲੈਪਟਾਪ ਖੋਲ ਕੇ ਬੈਠੇ ਨੇ। ਤੇ ਇੱਧਰ ਆਪ ਦਮਨ ਨੇ ਐਵੇਂ ਕੋਈ ਸੈਟਿੰਗ ਕੀਤੀ ਹੈ, ਪੋਚੇ ਲਾ ਰੱਖੇ ਨੇ ਵਿਚਾਰੀ ਨੇ। ਤੇ ਇੱਧਰ ਵੀ ਸਫਾਈਆਂ ਕਰਤੀਆਂ ਦਮਨ ਨੇ, ਉੱਧਰ ਵੀ ਕਰਤਾ, ਸਾਰਾ ਕੁਝ ਸਫਾਈ ਕਰਤੀ ਦਮਨ ਨੇ। ਠੀਕ ਹੈ ਦਮੂ ਪੁੱਤਰ, thank you so much, ਤੁਸੀਂ ਅੱਜ ਮੇਰੀ ਹੈਲਪ ਕੀਤੀ, thank you so ਮੱਚ. ਕਿਉਂਕਿ ਦਮਨ ਦੇ ਇਸ ਪੇਪਰ ਦੇ ਵਿੱਚ ਹੈਗੀਆਂ ਦਮਨ ਦੀਆਂ ਦਸ ਛੁੱਟੀਆਂ, ਇਸ ਕਰਕੇ ਦਮਨ ਕਹਿੰਦੀ ਮੰਮਾ ਮੈਂ ਅੱਜ ਹੈਲਪ ਕਰਵਾ ਦੇਣੀ ਆ ਤੁਹਾਡੀ। ਠੀਕ ਹੈ, ਚਲੋ ਬਸ ਹਜੇ ਤੂੰ ਹੋ ਗਿਆ ਨਾ ਸਾਰਾ। ਤੁਹਾਡਾ ਆਫਿਸ ਵਾਜਾਂ ਮਾਰਨ ਡਿਆ ਤੁਹਾਨੂੰ, ਕਹਿੰਦੇ ਅਵਤਾਰ ਕਿੱਥੇ ਤੁਰ ਗਿਆ, ਆ ਜਾ ਛੇਤੀ ਛੇਤੀ। ਹੈਂ, ਤੁਹਾਡੇ ਦਫ਼ਤਰ ਵਾਲੇ ਕਹਿ ਰਹੇ ਅਵਤਾਰ ਐਂ ਕਿਵੇਂ ਤੁਰ ਗਿਆ ਬਾਹਰ, ਛੇਤੀ ਛੇਤੀ ਆ ਜਾ ਲੈਪਟਾਪ ਦੇ ਕੋਲ।
ਅੱਛਾ ਬਾ, ਹਾਂ ਸੱਚੋ ਲੈਪਟਾਪ ਬੁਲਾ ਰਹੇ ਮੈਨੂੰ, ਕਹਿੰਦਾ ਆ ਜਾ ਆ ਜਾ।
ਵਿਚਾਰੇ ਬਾਹਰ ਆਏ ਫੇਰ ਭੱਜ ਗਏ। ਹਾਂ ਤੇ ਲਓ ਜੀ, ਪੋਚੇ ਪੁਚੇ ਲੱਗ ਗਏ, ਸਫਾਈਆਂ ਹੋ ਗਈਆਂ ਤੇ ਹੁਣ ਆਪਾਂ ਲੱਗਿਆ ਬਣਾਉਣ ਰੋਟੀ।
ਹੁਣ ਤਾਂ ਬਾਕੀ
ਮਤਲਬ ਮੈਂ ਬਣਾਉਣੀ ਰੋਟੀ, ਦਮਨ ਨੇ ਨਹੀਂ। ਦਮਨ ਦੀ ਹੁਣ ਡਿਊਟੀ ਲਾਈ ਹੈ ਕਿ ਦੋ ਮਿੰਟ ਫੋਨ ਦੇਖ ਲਓ। ਦਮਨ ਤੁਸੀਂ ਇੰਜੋਏ ਕਰੋ ਲਾਈਫ ਨੂੰ।
ਹੂੰ ਪੇਪਰ।
ਦਮਨ ਮੈਨੂੰ ਨਾ ਉਹ 'ਚ ਡਿਜ਼ਾਈਨ ਦੇਖ ਦੇਖ ਕੇ ਦੱਸੀ ਜਾਂਦੀ, ਜਿਹੜਾ ਡਿਜ਼ਾਈਨ ਕੋਈ ਆਪਣੇ ਸਾਡੇ ਭੈਣਾਂ ਰੈਡੀ ਕਰਵਾਉਂਦੀਆਂ, ਉਹੀ ਕਹਿ ਦਿੰਦੀ ਮੰਮਾ ਮੈਂ ਇਹ ਵੀ ਸੂਟ ਰੈਡੀ ਕਰਵਾਉਣਾ, ਇਹ ਵੀ ਸੂਟ ਰੈਡੀ ਕਰਵਾਉਣਾ। ਕਿੰਨੇ ਕੁ ਕਰਵਾਉਣੇ ਨੇ, ਕਿੰਨੇ ਕੁ ਕਰਵਾਉਣੇ ਨੇ ਰੈਡੀ ਸੂਟ?
ਐਕਸਕਿਊਜ਼ ਮੀ ਹੈ। ਮੈਨੂੰ ਤਾਂ ਚਾਹੇ ਤੁਸੀਂ ਰੋਜ਼ ਹੀ ਕਰਾ ਕੇ ਜਾਈ ਚੱਲੋ, ਮੈਂ ਕਿਹੜਾ ਥੱਕੂਗੀ।
ਉਹ ਦਿਖਾਈ ਉਹ ਫੋਟੋ ਜਿਹੜੇ ਦਮਨ ਨੇ ਸੂਟ ਰੈਡੀ ਕਰਾਉਣਾ, ਮੈਂ ਤੁਹਾਨੂੰ ਦਿਖਾਨੀ ਆ। ਉਹ ਸੂਟ ਮੈਂ ਆਪਣੇ ਲਈ ਰੈਡੀ ਕਰਵਾ ਰਹੀ ਹਾਂ ਤੇ ਦਮਨ ਕਹਿੰਦੀ ਮੰਮਾ ਮੇਰਾ ਵੀ ਰੈਡੀ ਕਰਵਾਓ ਮੇਰਾ।
ਨਹੀਂ ਮੰਮਾ, ਤੁਸੀਂ ਆਪਣੇ ਲਈ ਨਹੀਂ ਕਰਾਉਣਾ ਸੀ।
ਸੁਣ ਲਓ ਇਹਦੀਆਂ ਗੱਲਾਂ ਹੈ, ਕਹਿੰਦੇ ਮੰਮਾ ਆਪਣੇ ਲਈ ਨਹੀਂ ਕਰਵਾਉਣਾ।
ਕਿੱਥੇ ਗਿਆ? ਹੈ ਹੀ ਤਾਂ ਹੈ ਨਹੀਂ।
ਤੇ ਆਪਾਂ ਨਹਾ ਨੂੰ ਲਿਆ ਜੀ, ਦਮਨ ਦਮਨ ਰਹਿ ਗਈ ਨਹਾਣੀ, ਮੈਂ ਵੀ ਨਹਾ ਲਈ, ਅਵਤਾਰ ਵੀ ਨਹਾ ਲਏ, ਸਾਰੇ ਆਪਾਂ ਨਹਾ ਲਏ। ਦਿਖਾਇਓ ਇੱਥੇ ਸੀ, ਮੈਂ ਦਿਖਾਨੀ ਆ ਤੁਹਾਨੂੰ ਦਮਨ ਨੇ ਸੂਟ ਜਿਹੜਾ ਪਸੰਦ ਕੀਤਾ।
ਕਿੱਥੇ ਹੈ? ਮੈਨੂੰ ਲੱਭ।
ਹਮ, ਉਹ ਸੀ ਆ ਸੀ ਹਾਂ, ਬਾਰਾਂ ਵੱਜ ਕੇ ਦਸ ਮਿੰਟ ਤੇ ਬੱਸ ਆ ਜਾਣੀ ਹੈ, ਉਹ ਆਪਾਂ ਨੇ ਸੂਟ ਫੜਨੇ ਨੇ। ਹਾਂ, ਲਓ ਜੀ, ਆਹ ਸੂਟ ਆ, ਇਹ ਦਮਨ ਤੇ ਮੈਂ ਖੁਦ ਰੈਡੀ ਕਰਵਾ ਰਹੀ ਹਾਂ ਦੋਨੋਂ ਜਾਣੀਆਂ। ਤੇ ਇਹਦੀ ਤੁਹਾਨੂੰ ਨਾ ਵੀਡੀਓ ਦੇਖਣ ਨੂੰ ਛੇਤੀ ਮਿਲ ਜੇ।
ਮੰਮਾ, ਛੇਤੀ ਕਰਵਾ ਦਿਓ ਪਲੀਜ਼, ਮੇਰੇ ਤੋਂ ਸਬਰ ਨਹੀਂ ਹੋ ਰਿਹਾ।
ਪੁੱਤ ਟਾਈਮ ਲਾਉਣਗੇ, ਤੈਨੂੰ ਪਤਾ ਹੀ ਕਾਰੀਗਰ ਆਪਣੇ ਵਿਚਾਰੇ ਬਿਜ਼ੀ ਨੇ ਸਾਰੇ। ਆਹ ਸੂਟ ਆਪਾਂ ਰੈਡੀ ਕਰਾਉਣਾ ਮਹਿਰੂਨ ਕਲਰ ਤੇ, ਰੈੱਡ ਕਲਰ ਤੇ, ਐਨੀ ਕਲਰ ਤੇ, ਜਿਹੜੇ ਮਰਜ਼ੀ ਕਲਰ ਤੇ ਤੁਸੀਂ ਕਰਵਾ ਸਕਦੇ ਹੋ, ਹਨਾ ਦਮਨ? ਤੇ ਦਮਨ ਨੂੰ ਵੀ ਰੈਡੀ ਕਰਕੇ ਦੇਣਾ, ਮੈਂ ਆਪਣੇ ਲਈ ਵੀ ਰੈਡੀ ਕਰਵਾਉਣਾ। ਲਓ, ਮੈਂ ਇਹੀ ਸੇਮ ਕਲਰ।
ਤੁਸੀਂ ਕਿਹੜੇ ਕਲਰ 'ਚ ਕਰਵਾਓਗੇ?
ਹੁਣ ਮੈਂ ਮੈਂ ਜਦੋਂ ਜਦੋਂ ਮੇਰੀ ਏਜ ਜ਼ਿਆਦਾ ਹੁੰਦੀ ਜਾ ਰਹੀ ਨਾ, ਤੇ ਮੈਨੂੰ ਗੂੜੇ ਗੂੜੇ ਰੰਗ ਪਾਉਣ ਨੂੰ ਬਹੁਤ ਜੀ ਕਰਦਾ।
ਮੈਂ ਕਰਵਾਉਣਾ ਹੈ।
ਮੈਨੂੰ ਐਂ ਜੀ ਕਰਦਾ ਕਿ ਲਾਲ ਰੰਗ ਲਵਾਂ, ਹੈਂ, ਜਿਵੇਂ ਤੁਸੀਂ ਮੇਰੇ ਸਾਡੇ ਵਿਆਹ ਵਾਲੀਆਂ ਵੀਡੀਓ ਦੇਖੀਆਂ ਜਿੱਥੇ ਅਸੀਂ ਮੈਰਿਜ ਤੇ ਗਏ ਸੀ, ਹਨਾ, ਉਹਦੇ ਵਿੱਚ ਮੈਂ ਰਾਣੀ ਕਲਰ ਦਾ ਸੂਟ ਜਿਹੜਾ ਸੀ ਰੈਡੀ ਕਰਵਾਇਆ ਸੀ ਤੇ ਮੈਨੂੰ ਬੜਾ ਵਧੀਆ ਲੱਗਾ। ਤੇ ਕਹਿੰਦੇ ਰੰਗ ਸਾਰੇ ਪਾਣੇ ਚਾਹੀਦੇ ਨੇ, ਹਨਾ। ਲੱਖ ਬੰਦਾ ਬੁੜਾ ਹੋ ਜੇ ਪਰ ਦਿਲ ਜਵਾਨ ਹੁੰਦਾ ਬੰਦੇ ਦਾ। ਤੇ ਵਿੱਚ ਕਈ ਕਹਿ ਵੀ ਦੇਣਗੇ, ਹਨਾ, ਲੈ ਇੰਨਾ ਗੂੜਾ ਸੂਟ ਪਾਇਆ, ਇੰਨਾ ਗੂੜਾ ਸੂਟ ਪਾਇਆ। ਤੇ ਚਲੋ ਜੀ, ਬੰਦੇ ਦਾ ਜੀ ਕਰਦਾ ਹਨਾ ਪਾਉਣ ਨੂੰ, ਜੀ ਦੀ ਸੁਣਨੀ ਚਾਹੀਦੀ ਹੈ। ਤੇ ਮੇਰਾ ਬੜਾ ਦਿਲ ਕਰਨ ਡਿਆ ਤੇ ਮੈਂ ਹੁਣ ਇਹ ਕਲਰ ਦੇ ਰੈਡੀ ਕਰਵਾਉਣਾ, ਤੁਹਾਡੇ ਨਾਲ ਜ਼ਰੂਰ ਵੀਡੀਓ ਸ਼ੇਅਰ ਕਰਾਂਗੀ, ਠੀਕ ਹੈ ਜੀ। ਤੇ ਲਓ ਚਲੋ ਜੀ, ਮੈਂ ਰੋਟੀ ਬਣਾ ਲਾਂ। ਹੁਣ ਤੁਹਾਨੂੰ ਨਾ ਅਸੀਂ ਨੈਕਸਟ ਵਲੌਗ ਨਾਲ ਮਿਲਾਂਗੇ ਤੇ ਉਹ ਮਿਲਾਂਗੇ ਆਪਾਂ ਪਿੰਡ। ਬਣੇ ਰਹੋ, ਬਹੁਤ ਇੰਟਰਸਟਿੰਗ ਵਲੌਗ ਹੋਣ ਵਾਲਾ, ਬਸ ਤੁਸੀਂ ਬਣੇ ਰਹੋ ਵਲੌਗ 'ਚ, ਠੀਕ ਹੈ ਜੀ। Bye bye Damu, bye ਬਾਏ ਵਲੌਗ 'ਚ।
ਕਿੱਥੇ? ਅੱਛਾ, ਬਾਏ।
ਦਮੂ, ਮੰਮਾ ਚੱਲੀ ਕਿਤੇ, ਬਾਏ।